ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਸ਼ਰਮ ਕਰੋ! ਸ਼ਰਮ ਕਰੋ!
ਥੋੜੇ ਹੋਰ ਅੱਜ ਤੁਸੀਂ ਮਾਰਚ ਕਰ ਰਹੇ ਹੋ?
ਹਾਂਜੀ ਸਰ।
ਆਪਣੀ ਮੰਗਾਂ ਨੂੰ ਲੈ ਕੇ?
ਹਾਂਜੀ।
ਕਿੰਨੇ ਦਿਨ ਹੋ ਗਏ ਧਰਨੇ ਤੇ ਬੈਠੇ?
ਅੱਜ ਹੀ ਸਾਨੂੰ 2 ਮਹੀਨਿਆਂ ਤੋਂ ਵੀ ਜ਼ਿਆਦਾ ਹੋ ਗਿਆ ਜੀ ਧਰਨੇ ਤੇ ਬੈਠਿਆਂ ਨੂੰ। ਹੁਣ ਤੱਕ ਹੀ ਕਈ ਵਾਰੀ ਮੀਂਹ ਆ ਚੁੱਕਿਆ ਜੀ, ਅਸੀਂ ਮੀਂਹਾਂ ਦੇ ਵਿੱਚ ਵੀ ਬੈਠੇ ਰਹੇ, ਅਸੀਂ ਝੱਖੜਾਂ ਦੇ ਵਿੱਚ ਵੀ ਬੈਠੇ ਰਹੇ। ਦਿਨ ਪ੍ਰਤੀ ਦਿਨ ਜਿਵੇਂ ਜਿਵੇਂ ਪੋਹ ਨੇੜੇ ਆ ਰਿਹਾ ਜੀ, ਉਵੇਂ ਉਵੇਂ ਠੰਡ ਵੱਧ ਰਹੀ ਆ। ਅਸੀਂ ਰਾਤ ਨੂੰ ਵੀ ਇੱਥੇ ਹੀ ਹੁੰਨੇ ਆ ਜੀ। ਰਾਤ ਨੂੰ ਵੀ ਵਿਦਿਆਰਥੀ ਇੰਨੀ ਸਰਦੀ ਦੇ ਵਿੱਚ ਵੀ ਜੀ ਇੱਥੇ ਹੀ ਸੌਂਦੇ ਨੇ। 24 ਘੰਟੇ ਵਿਦਿਆਰਥੀ ਆਪਣੀਆਂ ਕਲਾਸਾਂ ਦੇ ਵਿੱਚੋਂ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਜੀ ਇੱਥੇ ਸੰਘਰਸ਼ਸ਼ੀਲ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਉਹ ਸਾਡੀਆਂ ਮੰਗਾਂ ਵੱਲ ਖਾਸ ਤੌਰ ਤੇ ਧਿਆਨ ਦੇਵੇ। ਜਿੰਨੇ ਵੀ ਐਗਰੀਕਲਚਰ ਮਹਿਕਮੇ ਦੇ ਗ੍ਰੈਜੂਏਟ ਨੇ, ਉਹਨਾਂ ਦੀ ਦੇਖੇ ਵੀ ਕਿੰਨੀ ਕੁ ਰੇਸ਼ੋ ਉਹਨਾਂ ਨੇ ਹਜੇ ਤੱਕ ਆਪਣੇ ਕਾਰਜਕਾਲ ਦੇ ਵਿੱਚ ਭਰੀ ਆ। ਜਿੰਨੀਆਂ ਵੀ ਉਹ ਨੌਕਰੀਆਂ ਕਹਿੰਦੇ ਨੇ ਵੀ 50,000 ਤੋਂ ਜ਼ਿਆਦਾ ਨੌਕਰੀਆਂ ਅਸੀਂ ਦਿੱਤੀਆਂ, ਅਸੀਂ ਚਾਹੁੰਦੇ ਹਾਂ ਵੀ ਉਹ ਪਤਾ ਕਰੇ ਵੀ ਖੇਤੀਬਾੜੀ ਮਹਿਕਮਾ ਕਿੰਨਾ ਕੁ ਸਟੈਂਡ ਕਰ ਰਿਹਾ। ਪੰਜਾਬ ਖੇਤੀ ਪ੍ਰਧਾਨ ਸੂਬਾ ਹੋਣ ਦੇ ਨਾਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇਸ਼ ਦੀਆਂ 74 ਯੂਨੀਵਰਸਿਟੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਹੈ। NIRF ranking ਦੇ ਤਹਿਤ ਤੀਸਰੀ ਵਾਰ ਯੂਨੀਵਰਸਿਟੀ ਪਹਿਲੇ ਨੰਬਰ ਤੇ ਆ ਚੁੱਕੀ ਹੈ।
ਸਰਕਾਰ ਦੇ ਨਾਲ ਕੋਈ ਰਾਬਤਾ ਬਣਿਆ?
ਸਰਕਾਰ ਦੇ ਨਾਲ ਜੀ ਰਾਬਤਾ ਅਸੀਂ ਕਹਿ ਸਕਦੇ ਹਾਂ ਯਕੀਨਨ ਤੌਰ ਤੇ ਇਹ ਸਾਨੂੰ ਕੋਈ ਠੋਸ ਚੀਜ਼ ਨਹੀਂ ਸਾਨੂੰ ਮਿਲ ਰਹੀ ਜੀ ਹਜੇ ਤੱਕ।
ਆਉਣ ਵਾਲੇ ਦਿਨਾਂ 'ਚ?
ਲਾਰੇ ਲੱਪਿਆਂ ਦੇ ਵਿੱਚ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੀ ਹਜੇ ਤੱਕ ਸਾਡੇ ਕੋਲ ਹੱਥ ਵੱਸ ਕੁਝ ਨਹੀਂ ਹੈ ਜੀ।
ਹਾਕਮ ਜੀ, ਅਸੀਂ ਸੁੱਤੇ ਨਹੀਂ ਆਂ, ਸੁੱਤੇ ਨਹੀਂ ਆਂ, ਸੁੱਤੇ ਨਹੀਂ ਆਂ। ਤੇਰੇ ਪੈਰ ਦੇ ਜੁੱਤੇ ਨਹੀਂ ਆਂ, ਜੁੱਤੇ ਨਹੀਂ ਆਂ, ਜੁੱਤੇ ਨਹੀਂ ਆਂ। ਸੁੱਤੇ ਨਹੀਂ ਆਂ, ਸੁੱਤੇ ਨਹੀਂ ਆਂ। ਖੇਤੀਬਾੜੀ ਅਸਾਮੀਆਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਖੇਤੀਬਾੜੀ ਮਾਸਟਰ ਆਬਾਦ ਕਰੋ! ਆਬਾਦ ਕਰੋ, ਆਬਾਦ ਕਰੋ! ਖੇਤੀਬਾੜੀ ਮਾਸਟਰ ਬਹਾਲ। ਸਟੂਡੈਂਟ ਯੂਨੀਅਨ ਜਿੰਦਾਬਾਦ! ਸਟੂਡੈਂਟ ਯੂਨੀਅਨ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ ਸਾਡਾ।
ਅੱਜ ਮਾਰਚ ਕੱਢ ਰਹੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ, ਸਰਕਾਰ ਨਾਲ ਕੋਈ ਮੀਟਿੰਗ ਨਹੀਂ ਹੋਈ?
ਨਹੀਂ ਜੀ, ਹਜੇ ਤੱਕ ਜਿਹੜਾ ਸਾਨੂੰ ਕੋਈ ਭਰੋਸੇਯੋਗ ਮੀਟਿੰਗ ਕੋਈ ਵੀ ਨਹੀਂ ਹੋਈ। ਹਾਲਾਂਕਿ ਸਾਨੂੰ 65ਵਾਂ ਦਿਨ ਹੋ ਗਿਆ ਇਸ ਧਰਨੇ ਦਾ, ਤਾਂ ਬੇਸ਼ੱਕ ਸਮਾਂ ਜਿਹੜਾ ਬਹੁਤ ਹੋ ਚੁੱਕਿਆ। ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਮਸਲਿਆਂ ਨੂੰ ਜਿਹੜਾ ਵਿਚਾਰਿਆ ਜਾਵੇ। ਅਸੀਂ ਗੇਟ ਨੰਬਰ 1 ਦੇ ਉੱਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੰਨੀ ਠੰਡ ਦੇ ਵਿੱਚ ਵੀ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਆਪਦੇ ਹੱਕ ਦੇ ਲਈ ਬੈਠੇ ਹਾਂ। ਉਧਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੋਟੈਸਟ ਚੱਲ ਰਿਹਾ ਪੋਲੀਟੀਕਲ ਮੁੱਦਿਆਂ ਦੇ ਉੱਤੇ, ਪਰ ਸਾਡੀ ਜਿਹੜੀ ਗੱਲ ਆ, ਉਹ ਸਾਡੀ ਹੋਂਦ ਦੀ ਗੱਲ ਆ। ਜੇ ਅਸੀਂ ਇੱਥੇ ਪੜ੍ਹ ਰਹੇ ਹਾਂ, ਆਪਦੇ ਪਿੰਡਾਂ ਦੇ ਵਿੱਚ ਉੱਠ ਕੇ ਇੱਥੇ ਆਏ ਹਾਂ, ਤਾਂ ਅਸੀਂ ਰੁਜ਼ਗਾਰ ਲਈ ਆਏ ਹਾਂ। ਜੇਕਰ ਸਾਨੂੰ ਨੌਕਰੀ ਨਹੀਂ ਮਿਲਦੀ ਤਾਂ ਇਹ 2 ਮਹੀਨੇ ਦਾ ਛੱਡੋ, ਇਹ ਅਗਲੇ 6 ਮਹੀਨਿਆਂ ਤੱਕ ਵੀ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ, ਜਿੰਨਾ ਤੱਕ ਸਰਕਾਰ ਦੇ ਜਿਹੜੇ ਆ ਉਹ ਕੰਨ ਨਹੀਂ ਹੋ ਜਾਂਦੇ।